ਅਗਲੇ ਹਫਤੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਐਤਵਾਰ ਨੂੰ ਆਪਾਂ ਦੋ ਤਰੀਕ ਨੂੰ ਮਨਾਵਾਂਗੇ। ਸ਼ੁੱਕਰਵਾਰ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ। ਐਤਵਾਰ ਨੂੰ ਦੋ ਤਰੀਕ ਨੂੰ ਭੋਗ ਪੈਣਗੇ। ਸ਼ਨੀਵਾਰ ਵਾਲੇ ਦਿਨ ਨੌ ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਰਸਮ ਅਦਾ ਹੋਵੇਗੀ ਤੇ ਦਸ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਦਸ ਤੋਂ ਬਾਰਾਂ ਕੀਰਤਨ ਹੋਵੇਗਾ, ਗੁਰੂ ਕੇ ਲੰਗਰ ਟੁੱਟ ਵਰਤਣਗੇ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਭਾਈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਜੋ ਵੀ ਲੰਗਰ ਵਿੱਚ ਤੁਹਾਡੀ ਸ਼ਰਧਾ ਜ਼ਰੂਰ ਪਾਇਆ ਕਰੋ, ਭਾਵੇਂ ਕਿਲੋ ਆਟਾ ਪਾ ਦਿਓ, ਹਿੱਸਾ ਜ਼ਰੂਰ ਪਾਇਆ ਕਰੋ, ਥੋੜਾ ਥੋੜਾ ਹਿੱਸਾ। ਸਾਰੀ ਸੰਗਤ ਕਈ ਬਹੁਤ ਸੇਵਾ ਕਰਦੇ, ਬਹੁਤ ਮਹਾਰਾਜ ਨੇ ਇੰਨੀ ਕਈਆਂ ਤੇ ਕਿਰਪਾ ਕੀਤੀ ਹੈ, ਉਹ ਲੰਗਰ ਦੇ ਵਿੱਚ ਬਹੁਤ ਸੇਵਾ ਕਰਦੇ, ਮਹਾਰਾਜ ਨੇ ਭੰਡਾਰੇ ਭਰਪੂਰ ਕੀਤੇ ਹੋਏ ਨੇ। ਸੋ ਸਤਿਗੁਰੂ ਜੀ ਮਿਹਰ ਕਰਨ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ, ਬੜੀ ਚੜ੍ਹਦੀ ਕਲਾ ਦੇ ਨਾਲ ਮਨਾਵਾਂਗੇ। ਸ਼ਾਮ ਨੂੰ ਜੋਤਾਂ ਲੱਗਣਗੀਆਂ, ਕੀਰਤਨ ਹੋਣਗੇ, ਹਰੀਜਸਰ ਕੀਰਤਨ, ਕਥਾ ਵਾਰਤਾ। ਸੋ ਬੇਨਤੀ ਹੈ, ਵੱਧ ਤੋਂ ਵੱਧ ਹਾਜ਼ਰੀਆਂ ਭਰੋ। ਅਗਲੇ ਹਫਤੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਐਤਵਾਰ ਨੂੰ ਆਪਾਂ ਦੋ ਤਰੀਕ ਨੂੰ ਮਨਾਵਾਂਗੇ। ਸ਼ੁੱਕਰਵਾਰ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ। ਐਤਵਾਰ ਨੂੰ ਦੋ ਤਰੀਕ ਨੂੰ ਭੋਗ ਪੈਣਗੇ। ਸ਼ਨੀਵਾਰ ਵਾਲੇ ਦਿਨ ਨੌ ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਰਸਮ ਅਦਾ ਹੋਵੇਗੀ ਤੇ ਦਸ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਦਸ ਤੋਂ ਬਾਰਾਂ ਕੀਰਤਨ ਹੋਵੇਗਾ, ਗੁਰੂ ਕੇ ਲੰਗਰ ਟੁੱਟ ਵਰਤਣਗੇ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਭਾਈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਜੋ ਵੀ ਲੰਗਰ ਵਿੱਚ ਤੁਹਾਡੀ ਸ਼ਰਧਾ ਜ਼ਰੂਰ ਪਾਇਆ ਕਰੋ, ਭਾਵੇਂ ਕਿਲੋ ਆਟਾ ਪਾ ਦਿਓ, ਹਿੱਸਾ ਜ਼ਰੂਰ ਪਾਇਆ ਕਰੋ, ਥੋੜਾ ਥੋੜਾ ਹਿੱਸਾ। ਸਾਰੀ ਸੰਗਤ ਕਈ ਬਹੁਤ ਸੇਵਾ ਕਰਦੇ, ਬਹੁਤ ਮਹਾਰਾਜ ਨੇ ਇੰਨੀ ਕਈਆਂ ਤੇ ਕਿਰਪਾ ਕੀਤੀ ਹੈ, ਉਹ ਲੰਗਰ ਦੇ ਵਿੱਚ ਬਹੁਤ ਸੇਵਾ ਕਰਦੇ, ਮਹਾਰਾਜ ਨੇ ਭੰਡਾਰੇ ਭਰਪੂਰ ਕੀਤੇ ਹੋਏ ਨੇ। ਸੋ ਸਤਿਗੁਰੂ ਜੀ ਮਿਹਰ ਕਰਨ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ, ਬੜੀ ਚੜ੍ਹਦੀ ਕਲਾ ਦੇ ਨਾਲ ਮਨਾਵਾਂਗੇ। ਸ਼ਾਮ ਨੂੰ ਜੋਤਾਂ ਲੱਗਣਗੀਆਂ, ਕੀਰਤਨ ਹੋਣਗੇ, ਹਰੀਜਸਰ ਕੀਰਤਨ, ਕਥਾ ਵਾਰਤਾ। ਸੋ ਬੇਨਤੀ ਹੈ, ਵੱਧ ਤੋਂ ਵੱਧ ਹਾਜ਼ਰੀਆਂ ਭਰੋ।